ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪੰਜਾਬੀ ਮਾਂ ਖੇਡ ਕਬੱਡੀ ਦੇ ਟੌਪ ਦੇ ਜਾਫੀ ਫਰਿਆਦ ਅਲੀ ਦੀ ਬਾਇਓਗ੍ਰਾਫੀ ਤੁਹਾਡੇ ਤੱਕ ਲੈ ਕੇ ਆਏ ਹਾਂ। ਫਰਿਆਦ ਅਲੀ, ਜਿਸ ਨੇ ਇੱਕ ਛੋਟੇ ਜਿਹੇ ਪਿੰਡ ਚੋਂ ਉੱਠ ਕੇ ਦੇਸ਼ਾਂ ਵਿਦੇਸ਼ਾਂ 'ਚ ਕਬੱਡੀ ਤੇ ਪੰਜਾਬ ਦਾ ਨਾਂ ਰੌਸ਼ਨ ਕੀਤਾ ਤੇ ਕਈ ਰਿਕਾਰਡ ਕਾਇਮ ਕੀਤੇ। ਇਸ ਵੀਡੀਓ 'ਚ ਆਪਾਂ ਉਹਨਾਂ ਦੇ ਜਨਮ, ਪਰਿਵਾਰ, ਸਟਰਗਲ, ਡਾਈਟ, ਪ੍ਰੈਕਟਿਸ ਤੇ ਜਿੱਤੇ ਹੋਏ ਇਨਾਮਾਂ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ। ਸੋ ਪੂਰੀ ਜਾਣਕਾਰੀ ਲਈ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਸੋ ਸਭ ਤੋਂ ਪਹਿਲਾਂ ਫਰਿਆਦ ਅਲੀ ਦਾ ਜਨਮ ਚੌਦਾਂ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਜ਼ਿਲ੍ਹਾ ਜਲੰਧਰ ਦੇ ਪਿੰਡ ਸ਼ੱਕਰਪੁਰ ਵਿਖੇ ਪਿਤਾ ਫਕੀਰ ਹੁਸੈਨ ਦੇ ਘਰ ਮਾਤਾ ਸਕੀਨਾ ਦੀ ਕੁੱਖੋਂ ਹੋਇਆ। ਫਰਿਆਦ ਅਲੀ ਗੁੱਜਰ ਪਰਿਵਾਰ ਨੂੰ ਬਿਲੋਂਗ ਕਰਦੇ ਨੇ। ਜੇ ਇਹਨਾਂ ਦੀ ਫੈਮਿਲੀ ਦੀ ਗੱਲ ਕਰੀਏ ਤਾਂ ਫਰਿਆਦ ਹੋਣੀ ਚਾਰ ਭਰਾ ਨੇ, ਚਾਰਾਂ ਵਿੱਚੋਂ ਇਹ ਤਿੰਨ ਭਰਾ ਕਬੱਡੀ ਹੀ ਖੇਡਦੇ ਨੇ। ਜੇ ਇਹਨਾਂ ਦੀ ਹਾਈਟ ਦੀ ਗੱਲ ਕਰੀਏ ਤਾਂ ਫਰਿਆਦ ਅਲੀ ਦੀ ਲੰਬਾਈ ਪੰਜ ਫੁੱਟ ਅੱਠ ਇੰਚ ਹੈ ਤੇ ਇਹਨਾਂ ਦੇ ਸਰੀਰ ਦਾ ਭਾਰ ਨੱਬੇ ਕਿਲੋ ਦੇ ਆਸ-ਪਾਸ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਪਿਤਾ ਜੀ ਵੀ ਆਪਣੇ ਸਮੇਂ 'ਚ ਭਲਵਾਨੀ ਕਰਦੇ ਰਹੇ। ਉਹ ਚਾਹੁੰਦੇ ਸੀ ਕਿ ਮੇਰਾ ਵੀ ਕੋਈ ਮੁੰਡਾ ਕਬੱਡੀ 'ਚ ਵੱਖਰਾ ਨਾਮ ਬਣਾਵੇ। ਛੋਟੇ ਹੁੰਦਿਆਂ ਨਾਲ ਦੇ ਪਿੰਡਾਂ 'ਚ ਕਬੱਡੀ ਦੇ ਮੈਚ ਦੇਖਦੇ ਦੇਖਦੇ ਫਰਿਆਦ ਅਲੀ ਨੂੰ ਕਬੱਡੀ ਨਾਲ ਮੋਹ ਪੈ ਗਿਆ। ਉਹਨਾਂ ਨੇ ਵੀਰ ਕੋਰੀਹਾ ਨੂੰ ਆਪਣਾ ਉਸਤਾਦ ਧਾਰਿਆ ਤੇ ਉਹਨਾਂ ਤੋਂ ਕਬੱਡੀ ਦੇ ਦਾਅ ਪੇਚ ਤੇ ਬਰੀਕੀਆਂ ਸਿੱਖੀਆਂ। ਜੇ ਇਹਨਾਂ ਦੀ ਸਟੱਡੀ ਬਾਰੇ ਗੱਲ ਕਰੀਏ ਤਾਂ ਇਹਨਾਂ ਨੇ ਬਜਰੰਗੇ ਪਿੰਡ ਤੋਂ ਦਸਵੀਂ ਤੱਕ ਦੀ ਪੜ੍ਹਾਈ ਪੂਰੀ ਕੀਤੀ। ਜੇ ਇਹਨਾਂ ਦੀ ਕਬੱਡੀ ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਇਹਨਾਂ ਨੇ ਛੋਟੇ ਹੁੰਦਿਆਂ ਤੋਂ ਹੀ ਕਬੱਡੀ ਖੇਡਣੀ ਸ਼ੁਰੂ ਕਰ ਦਿੱਤੀ ਸੀ, ਜਦੋਂ ਇਹ ਅਠਾਈ ਕਿਲੋ ਦੇ ਭਾਰ ਦੇ ਵਿੱਚ ਖੇਡਦੇ ਹੁੰਦੇ ਸੀ। ਸਾਲ ਦੋ ਹਜ਼ਾਰ ਨੌ ਦੇ ਵਿੱਚ ਇਹਨਾਂ ਨੇ ਬੱਤੀ ਕਿਲੋ ਭਾਰ ਦੇ ਵਿੱਚ ਕਬੱਡੀ ਖੇਡਣੀ ਸ਼ੁਰੂ ਕੀਤੀ। ਉਸ ਤੋਂ ਬਾਅਦ ਪਚਵੰਜਾ ਕਿਲੋ ਭਾਰ ਵਿੱਚ ਖੇਡਣਾ ਸ਼ੁਰੂ ਕੀਤਾ। ਸਾਲ ਦੋ ਹਜ਼ਾਰ ਪੰਦਰਾਂ ਤੱਕ ਇਹ ਪੈਂਹਠ ਤੋਂ ਪਚੱਤਰ ਦੀਆਂ ਟੀਮਾਂ 'ਚ ਇੱਕ ਤਕੜੇ ਜਾਫੀ ਵਜੋਂ ਉੱਭਰ ਕੇ ਸਾਹਮਣੇ ਆਏ ਤੇ ਆਪਣੀ ਖੇਡ ਦੀ ਧੱਕ ਪੂਰੇ ਪੰਜਾਬ 'ਚ ਪਾਈ। ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਇਹਨਾਂ ਨੂੰ ਕੈਨੇਡਾ ਜਾ ਕੇ ਖੇਡਣ ਦਾ ਮੌਕਾ ਮਿਲਿਆ, ਜਿੱਥੇ ਇਹਨਾਂ ਨੇ ਟੋਰਾਂਟੋ ਵਰਲਡ ਕੱਪ 'ਚ ਵਧੀਆ ਖੇਡ ਦਿਖਾਈ ਤੇ ਬੈਸਟ ਜਾਫੀ ਰਿਹਾ। ਇਸ ਤੋਂ ਬਾਅਦ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਨਾਂ ਨੂੰ ਆਸਟ੍ਰੇਲੀਆ ਤੇ ਦੁਬਈ ਖੇਡਣ ਦਾ ਮੌਕਾ ਮਿਲਿਆ। ਤੁਹਾਨੂੰ ਦੱਸ ਦਈਏ ਕਿ ਫਰਿਆਦ ਅਲੀ ਮੀਰੀ ਪੀਰੀ ਕਬੱਡੀ ਕਲੱਬ ਤੇ ਪੰਜਾਬ ਕਬੱਡੀ ਕਲੱਬ ਕਾਲਖ ਵੱਲੋਂ ਵੀ ਕਬੱਡੀ ਖੇਡਦੇ ਰਹੇ। ਇਸ ਤੋਂ ਇਲਾਵਾ ਇਹ North Federation Royal King U S A Academy ਵੱਲੋਂ ਵੀ ਖੇਡਦੇ ਰਹੇ। ਦੋ ਹਜ਼ਾਰ ਸੋਲਾਂ 'ਚ ਨਾਰਥ ਫੈਡਰੇਸ਼ਨ ਦੇ ਸਾਰੇ ਸੀਜ਼ਨ ਦੇ ਬੈਸਟ ਜਾਫੀ ਰਹੇ। ਜੇ ਇਹਨਾਂ ਦੁਆਰਾ ਕਬੱਡੀ 'ਚ ਜਿੱਤੇ ਹੋਏ ਇਨਾਮਾਂ ਦੀ ਗੱਲ ਕਰੀਏ ਤਾਂ ਫਰਿਆਦ ਅਲੀ ਕਬੱਡੀ ਦੇ ਵਿੱਚ ਮੋਟਰਸਾਈਕਲ, ਟਰੈਕਟਰ, ਕਾਰਾਂ, ਨਕਦ ਇਨਾਮ, ਸੋਨੇ ਦੀਆਂ ਮੁੰਦੀਆਂ, ਐਲ ਈ ਡੀਆਂ ਤੇ ਜੀਪਾਂ ਜਿੱਤ ਚੁੱਕੇ ਨੇ। ਜੇ ਇਹਨਾਂ ਦੇ ਵਰਕਆਊਟ ਦੀ ਗੱਲ ਕਰੀਏ ਤਾਂ ਇਹ ਜਿੰਮ ਵਰਕਆਊਟ ਦੇ ਨਾਲ ਨਾਲ ਗਰਾਊਂਡ ਪ੍ਰੈਕਟਿਸ ਵੀ ਕਰਦੇ ਨੇ, ਜੋ ਕਿ ਇੱਕ ਖਿਡਾਰੀ ਲਈ ਬਹੁਤ ਜ਼ਰੂਰੀ ਹੈ। ਬਾਕੀ ਇਹ ਘਰ ਦੀ ਦੇਸੀ ਖੁਰਾਕ ਖਾਂਦੇ ਨੇ, ਜਿੱਦਾਂ ਦੁੱਧ, ਦਹੀਂ, ਆਂਡਾ, ਮੀਟ, ਦੇਸੀ ਘਿਓ, ਫਰੂਟ ਵਗੈਰਾ। ਤੁਹਾਨੂੰ ਦੱਸ ਦਈਏ ਕਿ ਕਬੱਡੀ ਖਿਡਾਰੀ ਪਾਲਾ ਜਲਾਲਪੁਰੀਆ ਇਹਨਾਂ ਦੇ ਫੇਵਰੇਟ ਜਾਫੀ ਨੇ ਤੇ ਸੰਦੀਪ ਦੋਦਾ ਇਹਨਾਂ ਦੇ ਫੇਵਰੇਟ ਰੇਡਰ ਨੇ। ਇਸ ਤੋਂ ਇਲਾਵਾ ਇੰਦਰਜੀਤ ਕਲਸੀਆਂ ਤੇ ਫਰਿਆਦ ਅਲੀ ਦੋਵਾਂ ਵਿਚਕਾਰ ਚੰਗੀ ਦੋਸਤੀ ਹੈ ਤੇ ਖੇਡ ਦੇ ਮੈਦਾਨ 'ਚ ਇਹਨਾਂ ਦੋਵੇਂ ਜਾਫੀਆਂ ਦੀ ਜੋੜੀ ਵੀ ਕਾਫੀ ਮਸ਼ਹੂਰ ਹੈ। ਸੋ ਇੱਦਾਂ ਫਰਿਆਦ ਅਲੀ ਇੱਕ ਛੋਟੇ ਜਿਹੇ ਪਿੰਡ ਤੇ ਇੱਕ ਛੋਟੇ ਜਿਹੇ ਘਰ ਚੋਂ ਨਿਕਲ ਕੇ ਇੱਥੋਂ ਤੱਕ ਪਹੁੰਚੇ ਤੇ ਪੰਜਾਬ ਦਾ ਨਾਂ ਰੌਸ਼ਨ ਕੀਤਾ। ਸੋ ਇਹ ਸੀ ਕਬੱਡੀ ਖਿਡਾਰੀ ਫਰਿਆਦ ਅਲੀ ਦੀ ਬਾਇਓਗ੍ਰਾਫੀ।
ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਇਕਸੀ ਦੇਸੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।